ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ 8 ਉਮੀਦਵਾਰ ਵੱਖੋ-ਵੱਖ ਸੀਟਾਂ ਦੇ ਉੱਤੇ ਐਲਾਨ ਦਿੱਤੇ ਗਏ ਸੀ, ਉਹਨਾਂ ਦੇ ਵਿੱਚ 2 ਸੀਟਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਮਾਨ ਸਰਕਾਰ ਯੂ-ਟਰਨ ਲੈ ਸਕਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ 2 ਟਿਕਟਾਂ, ਜਿਹੜੀਆਂ 8 ਵਿਧਾਨ ਸਭਾ ਦੀ ਟਿਕਟਾਂ ਦਿੱਤੀਆਂ ਗਈਆਂ ਸਨ, ਉਹਨਾਂ ਦੇ ਵਿੱਚੋਂ 2 ਟਿਕਟਾਂ ਬਦਲੀਆਂ ਜਾ ਸਕਦੀਆਂ ਨੇ। ਆਖਿਰਕਾਰ 92 ਵਿਧਾਇਕ ਆਮ ਆਦਮੀ ਪਾਰਟੀ ਦੇ ਕੋਲ ਪਹਿਲਾਂ ਸੀ, ਯਾਨੀ ਕਿ 92 ਲੀਡਰ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਪੈਦਾ ਕਰ ਦਿੱਤੇ ਗਏ ਸਨ। 13 ਜਿਹੜੇ ਹੋਰ ਉਮੀਦਵਾਰ ਨੇ ਜਿਹੜੇ ਐਲਾਨ ਕਰਨੇ ਸੀ, ਉਹ ਆਮ ਲੋਕ ਕਿਉਂ ਨਹੀਂ ਕੀਤੇ ਗਏ ਆਮ ਆਦਮੀ ਪਾਰਟੀ ਦੇ ਵੱਲੋਂ? ਕਿ ਜਿਹੜੇ ਦਲਬੀਰ ਗੋਲਡੀ ਯੂਕੇ ਨੇ, ਉਹ ਆਪਣੀ ਦਾਅਵੇਦਾਰੀ ਪੇਸ਼ ਕਰਦੇ ਸਨ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਪਟਿਆਲਾ ਤੋਂ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਸੀ। ਛਾਣਬੀਨ ਕਹਿ ਲਈਏ ਜਾਂ ਫਿਰ ਯੂ ਟਰਨ ਜਾਂ ਫਿਰ ਦੁਬਾਰਾ ਇੱਕ ਵਾਰ ਸਰਵੇ ਨਹੀਂ ਕੀਤਾ ਜਾਂਦਾ, ਤਾਂ ਹੋ ਸਕਦਾ ਕਿ ਉਹ ਉਮੀਦਵਾਰ ਵੀ ਜਿਹੜੇ ਦਾਅਵੇਦਾਰ ਸੀ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਸਕਦੇ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਜਿਉਂ-ਜਿਉਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ 1 ਜੂਨ ਨੂੰ VOTING ਹੋਣੀ ਹੈ ਤੇ 4 ਜੂਨ ਨੂੰ ਨਤੀਜੇ ਸਾਹਮਣੇ ਆਉਣਗੇ। ਪਰ ਜੋ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਸਾਡੇ ਸੋਰਸਾਂ ਦੇ ਜ਼ਰੀਏ, ਸਾਡੇ ਸੂਤਰਾਂ ਦੇ ਹਵਾਲੇ ਤੋਂ, ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ 8 ਉਮੀਦਵਾਰ ਵੱਖੋ-ਵੱਖ ਸੀਟਾਂ ਦੇ ਉੱਤੇ ਐਲਾਨ ਦਿੱਤੇ ਗਏ ਸੀ, ਉਹਨਾਂ ਦੇ ਵਿੱਚ 2 ਸੀਟਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਮਾਨ ਸਰਕਾਰ ਯੂ ਟਰਨ ਲੈ ਸਕਦੀ ਹੈ। ਕਿਹਾ ਜਾ ਰਿਹਾ ਕਿ 2 ਸੀਟਾਂ ਦਾ ਜਿਹੜਾ ਸਰਵੇ ਹੈ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਸੀਟਾਂ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ 2 ਸੀਟਾਂ ਦੇ ਉੱਤੇ ਉਮੀਦਵਾਰਾਂ ਦੇ ਨਾਮ ਵਾਪਸ ਲਏ ਜਾ ਸਕਦੇ ਨੇ, ਕਿਸੇ ਦੂਜੇ ਉਮੀਦਵਾਰ ਨੂੰ ਬਣਾਇਆ ਜਾ ਸਕਦਾ ਉਮੀਦਵਾਰ, ਕਿਉਂਕਿ ਇਹ ਚਰਚਾਵਾਂ ਜ਼ਰੂਰ ਚੱਲ ਪਈਆਂ ਨੇ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਟਿਕਟਾਂ ਦਿੱਤੀਆਂ ਗਈਆਂ ਸਨ ਤਾਂ ਇਹ ਇੱਕ ਆਵਾਜ਼ ਵੀ ਜ਼ਰੂਰ ਉੱਠੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਜਿਹੜੇ ਐਲਾਨੇ ਗਏ ਨੇ, 5 ਕੈਬਨਿਟ ਮੰਤਰੀ ਕਿਉਂ ਐਲਾਨੇ ਨੇ, ਕਿਉਂਕਿ ਕੀ ਉਹਨਾਂ ਦੇ ਕੋਲ ਹੋਰ ਇਹੋ ਜਿਹੇ ਉਮੀਦਵਾਰ ਨਹੀਂ ਮਿਲੇ ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜੇ ਆਮ ਲੋਕ ਸੀ ਉਹਨਾਂ ਨੂੰ ਟਿਕਟਾਂ ਕਿਉਂ ਨਹੀਂ ਦਿੱਤੀ ਗਈਆਂ। ਇਹਦੇ ਉੱਤੇ ਵੀ ਚਰਚਾ ਕਰਾਂਗੇ। ਪਰ ਫਿਲਹਾਲ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਆਮ ਆਦਮੀ ਪਾਰਟੀ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ 2 ਟਿਕਟਾਂ ਜਿਹੜੀਆਂ 8 ਵਿਧਾਨ ਸਭਾ ਦੀ ਟਿਕਟਾਂ ਦਿੱਤੀਆਂ ਗਈਆਂ ਸਨ, ਉਹਨਾਂ ਦੇ ਵਿੱਚੋਂ 2 ਟਿਕਟਾਂ ਬਦਲੀਆਂ ਜਾ ਸਕਦੀਆਂ ਨੇ। ਤੁਹਾਨੂੰ ਇਹ ਵੀ ਦੱਸਾਂਗੇ ਕਿ ਉਹ ਸੀਟਾਂ ਕਿਹੜੀਆਂ ਨੇ, ਕਿਹੜੀ ਟਿਕਟਾਂ ਨੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਜੋ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਰਿਹਾ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜਾਂ ਫਿਰ ਕਹਿ ਲਈਏ ਕੱਲ੍ਹ ਤੋਂ ਜਿਹੜੇ ਸਰਵੇ ਨੇ ਦੁਬਾਰੇ 2 ਸੀਟਾਂ ਦੇ ਉੱਤੇ, ਇੱਕ ਪਟਿਆਲਾ ਦੀ ਲੋਕ ਸਭਾ ਸੀਟ, ਦੂਜੀ ਅੰਮ੍ਰਿਤਸਰ ਦੀ ਲੋਕ ਸਭਾ ਸੀਟ, ਇਹਨਾਂ ਸੀਟਾਂ ਦੇ ਉੱਤੇ ਕਿਹਾ ਜਾ ਰਿਹਾ ਕਿ ਜਿਹੜੇ ਸਰਵੇ ਪਾਰਟੀ ਦੇ ਵੱਲੋਂ ਦੁਬਾਰੇ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਲਗਾਤਾਰ ਸਰਵੇ ਕੀਤੇ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਇਹਨਾਂ ਸੀਟਾਂ ਦੇ ਉੱਤੇ ਉਮੀਦਵਾਰ ਨੂੰ ਬਦਲਿਆ ਜਾ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਵੀ ਜਦੋਂ ਚੋਣਾਂ ਲੜੀਆਂ ਨੇ ਤਾਂ ਕਈ ਉਮੀਦਵਾਰਾਂ ਦੇ ਨਾਮ ਵਾਪਸ ਲਏ ਨੇ। ਪਰ ਫਿਲਹਾਲ ਹੁਣ ਵੇਖਣਾ ਹੋਵੇ ਕਿ ਇਹਨਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਪਟਿਆਲਾ ਦੀ ਲੋਕ ਸਭਾ ਸੀਟ, ਜਿੱਥੇ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ ਨੇ ਮੌਜੂਦਾ, ਉਹਨਾਂ ਦੀ ਟਿਕਟ ਦੇ ਉੱਤੇ ਵੀ ਜਿਹੜੇ ਸਵਾਲ ਖੜੇ ਹੋ ਰਹੇ ਸਨ, ਕਿਉਂਕਿ ਜਿਹੜੇ ਦੂਜੇ ਉਮੀਦਵਾਰ ਸੀ ਉਹ ਵੀ ਲਗਾਤਾਰ ਆਪਣੇ ਦਾਅਵਾਦਾਰੀ ਜਿਹੜੀ ਉਹ ਪੇਸ਼ ਕਰ ਰਹੇ ਸਨ। ਪਰ ਫਿਲਹਾਲ ਹੁਣ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਪਟਿਆਲਾ ਦੀ ਸੀਟ ਹੈ, ਉਸ ਨੂੰ ਲੈ ਕੇ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਸੀਟ ਦੇ ਉੱਤੇ ਦੁਬਾਰਾ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਯਾਨੀ ਕਿ ਮਾਨ ਸਰਕਾਰ ਮੁੜ ਯੂ ਟਰਨ ਮਾਰ ਸਕਦੀ ਹੈ। ਕਿਉਂਕਿ ਇੱਕ ਚਰਚਾਵਾਂ ਹੋਰ ਵੀ ਚੱਲੀਆਂ ਸਨ ਕਿ ਜਿਹੜੇ ਪਟਿਆਲਾ ਤੋਂ ਜਿਹੜੇ ਉਮੀਦਵਾਰ ਦੇ ਦਾਅਵੇਦਾਰ ਸਨ, ਉਹ ਉਹਨਾਂ ਦੇ ਉੱਤੇ ਜਿਹੜੀ ਦੂਜੀਆਂ ਪਾਰਟੀਆਂ ਨੇ, ਜਿਵੇਂ ਸ਼੍ਰੋਮਣੀ akali dal ਹੋ ਗਈ ਜਾਂ ਫਿਰ ਹੋਰ ਪਾਰਟੀ ਦੇ ਵੱਲੋਂ ਵੀ ਡੋਰੇ ਪਾਣੇ ਸ਼ੁਰੂ ਕਰ ਦਿੱਤੇ ਗਏ ਸਨ। ਹਾਈ ਕਮਾਂਡ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ akali dal ਦੇ ਸੰਪਰਕ ਦੇ ਵਿੱਚ ਹੋ ਸਕਦਾ ਹੈ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਉਹਨਾਂ ਦਾ ਜਿਹੜੇ ਉਮੀਦਵਾਰ ਦੇ ਦਾਅਵੇਦਾਰ ਸੀ, ਕਿਤੇ akali dal ਦੇ ਵੱਲੋਂ ਆਪਣਾ ਉਮੀਦਵਾਰ ਨਾ ਖੜਾ ਕਰ ਦੇਣ, akali dal ਦੇ ਵੱਲੋਂ ਨਾ ਟਿਕਟ ਦੇ ਦੇਣ। ਤਾਂ ਕਰਕੇ ਪਾਰਟੀ ਦੇ ਵੱਲੋਂ ਮੁੜ ਵਿਚਾਰ ਕੀਤਾ ਜਾ ਰਿਹਾ, ਸਰਵੇ ਦੁਬਾਰੇ ਕੀਤੇ ਜਾ ਰਹੇ ਨੇ ਇਹਨਾਂ ਹਲਕਿਆਂ ਦੇ ਵਿੱਚ, ਪਟਿਆਲਾ ਲੋਕ ਸਭਾ ਸੀਟ ਦੇ ਜਿਹੜੇ ਅਧੀਨ ਆਉਂਦੇ ਨੇ, ਕਿ ਆਖਰਕਾਰ ਹੁਣ ਵੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਚੋਣ ਸਰਵੇ ਦੁਬਾਰਾ ਕੀਤਾ ਜਾ ਰਿਹਾ, ਕਿ ਪਾਰਟੀ ਆਉਣ ਵਾਲੇ 2-3 ਦਿਨਾਂ ਦੇ ਵਿੱਚ ਕੀ ਇਹਨਾਂ ਸੀਟਾਂ ਦੇ ਉੱਤੇ ਮੁੜ ਉਮੀਦਵਾਰ ਐਲਾਨਦੀ ਹੈ ਜਾਂ ਫਿਰ ਉਹੀ ਉਮੀਦਵਾਰ ਰਹਿਣਗੇ, ਇਹ ਵੱਡਾ ਸਵਾਲ ਬਣਿਆ ਹੋਇਆ ਹੈ। ਕਿਉਂਕਿ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ 8 ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਉੱਤੇ ਜਿਹੜੀ ਗੱਲ ਦੀ ਜ਼ਿਕਰ ਹੁੰਦਾ, ਜਿਹੜਾ ਉਹ ਗੱਲ ਦਾ ਜ਼ਿਕਰ ਇਹੀ ਹੋ ਰਿਹਾ ਕਿ ਆਖਿਰਕਾਰ 92 ਵਿਧਾਇਕ ਆਮ ਆਦਮੀ ਪਾਰਟੀ ਦੇ ਕੋਲ ਪਹਿਲਾਂ ਸੀ, ਯਾਨੀ ਕਿ 92 ਲੀਡਰ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਪੈਦਾ ਕਰ ਦਿੱਤੇ ਗਏ ਸਨ। ਪਰ ਫਿਲਹਾਲ ਉਸ ਤੋਂ ਇਲਾਵਾ 13 ਜਿਹੜੇ ਹੋਰ ਉਮੀਦਵਾਰ ਨੇ ਜਿਹੜੇ ਐਲਾਨ ਕਰਨੇ ਸੀ, ਉਹ ਆਮ ਲੋਕ ਕਿਉਂ ਨਹੀਂ ਕੀਤੇ ਗਏ ਆਮ ਆਦਮੀ ਪਾਰਟੀ ਦੇ ਵੱਲੋਂ? ਕਿਉਂਕਿ ਉਹਨਾਂ ਦੇ ਕੋਲ ਮੌਕਾ ਹੋਣਾ ਸੀ ਕਿ 13 ਜਿਹੜੇ ਹੋਰ ਲੀਡਰ ਪੈਦਾ ਹੋਣੇ ਸੀ ਜਿਨ੍ਹਾਂ ਦਾ ਨਾਮ ਹੋਣਾ ਸੀ। ਪਰ ਫਿਲਹਾਲ ਉਹਨਾਂ ਦੇ ਵਿੱਚ 5 ਜਿਹੜੇ ਕੈਬਨਿਟ ਮੰਤਰੀ ਮੁੜ ਜਿਹੜੇ ਉੱਥੇ ਐਲਾਨ ਦਿੱਤੇ ਗਏ ਨੇ ਵੱਖੋ, ਜਿਵੇਂ ਸੰਗਰੂਰ ਤੋਂ ਮੀਤ ਹੇਰ ਨੇ, ਪਟਿਆਲਾ ਤੋਂ ਡਾਕਟਰ ਬਲਵੀਰ ਨੇ, ਜਾਂ ਫਿਰ ਦੂਜੀਆਂ ਜਿਹੜੀਆਂ ਜਿੱਥੇ ਗੱਲਬਾਤ ਕਰ ਲਈ ਜਿੱਥੇ ਕੈਬਨਿਟ ਮੰਤਰੀ ਜਿੱਥੇ ਲਾਲਜੀਤ ਭੁੱਲਰ ਹੋ ਗਏ ਖਡੂਰ ਸਾਹਿਬ ਤੋਂ, ਜਾਂ ਫਿਰ ਅੰਮ੍ਰਿਤਸਰ ਤੋਂ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉਹ ਨੇ, ਜਾਂ ਫਿਰ ਹੋਰ ਜਿਹੜੀ ਸੀਟਾਂ ਦੇ ਉੱਤੇ ਜਿਵੇਂ ਕਰਮਜੀਤ ਅਨਮੋਲ ਹੋਏ ਨੇ, ਉਹ ਨਵੇਂ ਚਿਹਰੇ ਦੇ ਤੌਰ ਦੇ ਉੱਤੇ ਉਤਾਰੇ ਗਏ ਨੇ। ਤੇ ਫਿਲਹਾਲ ਜਿਹੜੀ ਹੁਣ ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ 2 ਸੀਟਾਂ ਨੂੰ ਲੈ ਕੇ ਵਿਚਾਰ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ ਕਿ 2 ਸੀਟਾਂ ਦੇ ਉੱਤੇ ਇਹਨਾਂ ਦੇ ਉੱਤੇ ਉਮੀਦਵਾਰ ਬਦਲੇ ਜਾ ਸਕਦੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਸਮੀਕਰਨ ਰਹਿੰਦੇ ਨੇ, ਕਿਉਂਕਿ ਲਗਾਤਾਰ ਜਿਵੇਂ ਦਲ ਬਦਲੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਦੂਜੀਆਂ ਪਾਰਟੀਆਂ ਦੇ ਉੱਤੇ ਡੋਰੇ ਪਾਣੇ ਸ਼ੁਰੂ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੀਡਰ ਆ ਰਹੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਵੀ ਚਰਚਾ ਚੱਲ ਰਹੀ ਹੈ ਕਿ ਉਹ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਸ਼ਾਮਲ ਹੋ ਸਕਦੇ ਨੇ। ਇਸ ਨੂੰ ਲੈ ਕੇ ਵੀ ਲਗਾਤਾਰ ਜਿਹੜੀ ਸਿਆਸਤ ਹੈ ਉਹ ਗਰਮਾਈ ਹੋਈ ਹੈ। ਪਰ ਜਿਹੜੀ ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਚੱਲੀ ਸੀ ਕਿ ਜਿਹੜੇ ਦਲਬੀਰ ਗੋਲਡੀ ਯੂਕੇ ਨੇ, ਉਹ ਆਪਣੀ ਦਾਅਵੇਦਾਰੀ ਪੇਸ਼ ਕਰਦੇ ਸਨ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਪਟਿਆਲਾ ਤੋਂ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਸੀ। ਜਿਹੜੇ ਚੋਣ ਸਰਵੇ ਸੀ, ਉਹਦੇ ਵਿੱਚ ਵੀ ਸਭ ਤੋਂ ਪ੍ਰਮੁੱਖ ਮੰਨੇ ਜਾ ਰਹੇ ਸਨ। ਪਰ ਉਹਨਾਂ ਦੇ ਵੱਲੋਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਟਿਕਟ ਦੀ ਜਿਸ ਤਰ੍ਹਾਂ ਡਾਕਟਰ ਬਲਵੀਰ ਹੋਰਾਂ ਨੂੰ ਦਿੱਤੀ ਗਈ ਸੀ, ਤੇ ਇਹ ਵੀ ਚਰਚਾ ਚੱਲੀ ਸੀ ਕਿ ਉਹ ਵੀ akali dal ਦੇ ਸੰਪਰਕ ਦੇ ਵਿੱਚ ਨੇ। ਕਿਤੇ ਨਾ ਕਿਤੇ akali dal ਵੀ ਚਾਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਇਸ ਜਿਹੜੇ ਯੂਥ ਆਗੂ ਲੀਡਰ ਨੇ, ਇਹਨੂੰ ਪੱਟ ਕੇ ਪਟਿਆਲਾ ਤੋਂ ਲੋਕ ਸਭਾ ਦਾ ਉਮੀਦਵਾਰ ਐਲਾਨ ਦਿੱਤਾ ਜਾਵੇ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਦਾ ਜਿਹੜੇ ਉਹ ਉਮੀਦਵਾਰ ਹੈ, ਜੇਕਰ akali dal ਪਟਿਆਲਾ ਤੋਂ ਝਟਕਾ ਦਿੰਦੀ ਹੈ, ਕਿਉਂਕਿ ਜੇਕਰ akali dal ਤੇ ਬੀਜੇਪੀ ਦਾ ਗੱਠਜੋੜ ਨਹੀਂ ਹੁੰਦਾ ਤਾਂ akali dal ਵੀ ਆਪਣਾ ਜਿਹੜਾ ਇੱਕ ਮਜ਼ਬੂਤ ਉਮੀਦਵਾਰ ਹੈ, ਉਸ ਨੂੰ ਵੀ ਮੈਦਾਨ ਦੇ ਵਿੱਚ ਉਤਾਰਨ ਦੇ ਲਈ ਭਾਲ ਦੇ ਵਿੱਚ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜੀ akali dal ਤੇ ਬੀਜੇਪੀ ਦਾ ਗੱਠਜੋੜ ਹੈ, ਉਹ ਇਸ ਕਿਨਾਰੇ ਦੇ ਉੱਤੇ ਖੜਿਆ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ, ਜਿਹੜੇ ਸਿੱਖ ਪੰਥਕ ਮੁੱਦੇ ਨੇ, ਜਿਹੜੀ ਸਿੱਖ ਮਸਲਿਆਂ ਨੂੰ ਲੈ ਕੇ ਗੱਲਬਾਤ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖਾਂ ਦੇ ਮਸਲੇ ਸੀ, ਭਾਵੇਂ ਬੇਅਦਬੀ ਦਾ ਮਸਲਾ ਹੋਵੇ ਜਾਂ ਬੰਦੀ ਸਿੰਘਾਂ ਦਾ ਮਸਲਾ ਹੋਵੇ, ਕਿਸਾਨੀ ਦਾ ਮਸਲਾ ਹੋ ਜੇ, ਕਿ ਆਖਰਕਾਰ ਉਹਨਾਂ ਦੇ ਉੱਤੇ ਜਿਹੜੀ ਬੀਜੇਪੀ ਦੇ ਵੱਲੋਂ ਕੋਈ ਹਾਮੀ ਨਹੀਂ ਭਰੀ ਜਾ ਰਹੀ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਅੜਿੱਕਾ ਜਿਹੜਾ akali dal ਤੇ ਬੀਜੇਪੀ ਦਾ ਗੱਠਜੋੜ ਦਾ ਉਹਦੇ ਵਿੱਚ ਆਂਦਾ ਦਿਖਾਈ ਦੇ ਰਿਹਾ। ਇਹ ਵੀ ਚਰਚਾ ਚੱਲ ਰਹੀ ਹੈ। ਪਰ ਜਿਹੜੀ ਹੁਣ ਚਰਚਾ ਚੱਲੀ ਸੀ ਕਿ akali dal ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਲੀਡਰਾਂ ਦੇ ਉੱਤੇ ਡੋਰੇ ਪਾਣੇ ਸ਼ੁਰੂ ਕਰ ਦਿੱਤੇ ਗਏ ਨੇ। ਹੋ ਸਕਦਾ ਹੈ ਕਿ ਜੇਕਰ ਇਹ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਦੁਬਾਰਾ ਛਾਣਬੀਣ ਕਹਿ ਲਈਏ ਜਾਂ ਫਿਰ ਯੂ ਟਰਨ ਜਾਂ ਫਿਰ ਦੁਬਾਰਾ ਇੱਕ ਵਾਰ ਸਰਵੇ ਨਹੀਂ ਕੀਤਾ ਜਾਂਦਾ, ਤਾਂ ਹੋ ਸਕਦਾ ਕਿ ਉਹ ਉਮੀਦਵਾਰ ਵੀ ਜਿਹੜੇ ਦਾਅਵੇਦਾਰ ਸੀ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਆਪਾਂ ਪਿਛਲੀਆਂ ਸਿਆਸੀ ਚੋਣਾਂ ਦੇ ਵਿੱਚ ਵੀ ਦੇਖਦੇ ਰਹੇ ਹਾਂ, ਭਾਵੇਂ ਵਿਧਾਨ ਸਭਾ ਦੀ ਚੋਣਾਂ ਹੋ ਜਾਣ ਜਾਂ ਫਿਰ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਹੋ ਜਾਣ, ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤਾਂ ਉਹ ਦੂਜੀਆਂ ਪਾਰਟੀਆਂ ਦੇ ਵਿੱਚੋਂ ਟਿਕਟ ਲੈ ਕੇ ਅੱਗੇ ਆ ਜਾਂਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕਈਆਂ ਨੂੰ ਇੱਦਾਂ ਟਿਕਟਾਂ ਦਿੱਤੀਆਂ ਗਈਆਂ ਸਨ। ਪਰ ਫਿਲਹਾਲ ਜਿਹੜੀ ਹੁਣ ਖਾਸ ਕਰਕੇ ਪਟਿਆਲਾ ਦੀ ਸੀਟ ਨੂੰ ਲੈ ਕੇ ਤੁਹਾਡੇ ਨਾਲ ਚਰਚਾ ਕਰ ਰਹੇ ਹਾਂ ਕਿ ਪਟਿਆਲਾ ਤੇ ਅੰਮ੍ਰਿਤਸਰ ਦੀ ਸੀਟ ਦੇ ਉੱਤੇ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦਵਾਰ ਬਦਲੇ ਜਾ ਸਕਦੇ ਨੇ। ਕੀ ਹੁੰਦਾ ਜੇਕਰ ਪਟਿਆਲਾ ਤੋਂ ਡਾਕਟਰ ਬਲਵੀਰ ਹੋਰਾਂ ਨੂੰ ਚੇਂਜ ਕਰਕੇ ਦੂਜਾ ਉਮੀਦਵਾਰ ਐਲਾਨ ਦਿੱਤਾ ਜਾਂਦਾ, ਕਿਉਂਕਿ ਦੌੜ ਦੇ ਵਿੱਚ ਕਈ ਸਨ, ਕਿਉਂਕਿ ਮੀਡੀਆ ਜਿਹੜੇ ਸਲਾਹਕਾਰ ਨੇ ਬਲਤੇਜ ਪੰਨੂ, ਉਹ ਵੀ ਦੌੜ ਦੇ ਵਿੱਚ ਸਨ, ਦਾਅਵੇਦਾਰੀ ਦੇ ਵਿੱਚ ਉਹਨਾਂ ਦੇ ਵੱਲੋਂ ਵੀ। ਪਰ ਉਹਨਾਂ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਸੀ ਕਿ ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਵੀ ਚਲੋ ਸਾਡਾ ਨਾਮ ਨਹੀਂ ਹੋਇਆ ਤਾਂ ਵੱਖਰੀ ਗੱਲ ਹੈ, ਉਹਨਾਂ ਨੇ ਨਾਰਾਜ਼ਗੀ ਨਹੀਂ ਜਤਾਈ ਸੀ ਉੱਦਾਂ। ਪਰ ਦਲਵੀਰ ਗੋਲਡੀ ਹੋਰਾਂ ਦੇ ਵੱਲੋਂ ਜਿਹੜੀ ਕਿਤੇ ਨਾ ਕਿਤੇ ਚੁੱਪ ਰਹਿੰਦਿਆਂ ਹੋਇਆਂ ਨਾਰਾਜ਼ਗੀ ਜ਼ਰੂਰ ਜਤਾਈ ਜਾ ਰਹੀ ਸੀ, ਕਿਉਂਕਿ ਇੱਥੇ ਗੱਲ ਇੱਕ ਹੋਰ ਵੀ ਸਾਹਮਣੇ ਆਉਂਦੀ ਹੈ, ਦਲਵੀਰ ਗੋਲਡੀ ਹੁਣ ਕੀ akali dal ਦੇ ਵਿੱਚ ਜਾਣਗੇ? ਜੇਕਰ ਹੁਣ ਇਸ ਜਿਹੜੀ ਲੋਕ ਸਭਾ ਸੀਟ ਹੈ ਪਟਿਆਲਾ, ਜੇਕਰ ਉੱਥੇ ਉਮੀਦਵਾਰ ਨਹੀਂ ਬਦਲਿਆ ਜਾਂਦਾ, ਕੀ ਦਲਵੀਰ ਗੋਲਡੀ ਪਾਰਟੀ ਦੇ ਵਿੱਚ ਰਹਿਣਗੇ? ਪਾਰਟੀ ਦੇ ਸਿਪਾਹੀ ਦੇ ਵਜੋਂ ਬਣ ਕੇ ਕੰਮ ਕਰਦੇ ਰਹਿਣਗੇ ਜਾਂ ਫਿਰ ਉਹਨਾਂ ਦੇ ਵੱਲੋਂ akali dal ਜਾਂ ਕਿਸੇ ਹੋਰ ਪਾਰਟੀ ਦੇ ਵੱਲ ਵੀ ਜਾਇਆ ਜਾ ਸਕਦਾ ਹੈ, ਕਿਉਂਕਿ ਹੁਣ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਫਿਲਹਾਲ 2-2.5 ਮਹੀਨੇ ਦਾ ਸਮਾਂ ਹਾਲੇ ਪੰਜਾਬ ਦੀਆਂ ਚੋਣਾਂ ਦੇ ਵਿੱਚ ਪਿਆ, ਕਿਉਂਕਿ ਲੰਬਾ ਸਮਾਂ ਪੰਜਾਬ ਦੇ ਵਿੱਚ ਜੇ ਕਹਿ ਲਈਏ ਸਿਆਸੀ ਪਾਰਟੀ ਨੂੰ ਮਿਲ ਗਿਆ। ਹੁਣ ਇਸ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਣੇ ਹੈ, ਕਿਤੇ ਪਾਰਟੀ ਦੇ ਵੱਲੋਂ ਕਿਸੇ ਤੋਂ ਵੱਲੋਂ ਯੂ ਟਰਨ ਲਿਆ ਜਾਣਾ ਜਾਂ ਫਿਰ ਕਿਸੇ ਨੇ ਪ੍ਰਚਾਰ ਕਰਦੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਸਭ ਨੇ ਦੇਖਿਆ ਕਿ ਜਿਵੇਂ ਡਾਕਟਰ ਰਾਜਕੁਮਾਰ ਚੱਬੇਵਾਲ ਜਿਵੇਂ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਖੂਬ ਘੇਰਦੇ ਨੇ, ਕੋਈ ਨਹੀਂ ਕਹਿ ਸਕਦਾ ਕਿ ਇਹ ਕਦੇ ਪਾਰਟੀ ਛੱਡ ਕੇ ਜਾਣਗੇ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਨੇ 21 ਦਸੰਬਰ 2023 ਨੂੰ ਜਦੋਂ ਜਗਰਾਉਂ ਦੇ ਵਿੱਚ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਧਰਨਾ ਦਿੱਤਾ ਗਿਆ ਸੀ, ਤਾਂ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਸੀ ਉੱਥੇ ਕਿ ਅਸੀਂ ਹਾਈ ਕਮਾਂਡ ਨੂੰ ਇਹ ਗੱਲ ਕਹਿ ਕੇ ਆਏ ਹਾਂ, ਜੇਕਰ ਤੁਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕੀਤਾ, ਗੱਠਜੋੜ ਕੀਤਾ, ਤਾਂ ਪੰਜਾਬ ਦੇ ਵਿੱਚ ਵੀ ਕਾਂਗਰਸ ਦਾ ਉਹ ਹਾਲ ਹੋਊਗਾ ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਕਾਂਗਰਸ ਦਾ ਹਾਲ ਦੇਖ ਰਹੇ ਹਾਂ ਜਾਂ ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਅਸੀਂ ਕਾਂਗਰਸ ਦਾ ਹਾਲ ਦੇਖ ਰਹੇ ਹਾਂ। ਇਹੋ ਜਿਹੀ ਸਥਿਤੀ ਪੰਜਾਬ ਦੇ ਵਿੱਚ ਵੀ ਬਣ ਜਾਵੇਗੀ। ਸੋਚ ਸਮਝ ਕੇ ਹੁਣ ਹਾਈ ਕਮਾਂਡ ਨੂੰ ਪੰਜਾਬ ਦੇ ਵਿੱਚ ਗੱਠਜੋੜ ਕਰਨਾ ਹੋਵੇਗਾ ਕਿ ਇਸ ਨੂੰ ਲੈ ਕੇ ਚਰਚਾਵਾਂ ਸਨ, ਕਿਉਂਕਿ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਉਹਨਾਂ ਨੇ ਇਹ ਸ਼ਬਦ ਸ਼ਰੇਆਮ ਸਟੇਜ ਦੇ ਉੱਤੇ ਵਰਤੇ ਸਨ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਜੋ ਜੇਕਰ ਕਹਿ ਲਈਏ ਕਿ ਇਹ ਗੱਲ ਉਹਨਾਂ ਦੇ ਬੋਲਾਂ ਦੇ ਵਿੱਚ ਸੀ ਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਮਿਲ ਕੇ ਪੰਜਾਬ ਦੇ ਵਿੱਚ ਜਿਹੜੀ ਨਸ਼ਾ ਉਹਦੀ ਜਿਹੜੀ ਸਪਲਾਈ ਹੈ ਉਹ ਹੋ ਰਹੀ ਹੈ ਇਹਨਾਂ ਦੀ ਨਿਗਰਾਨੀ ਦੇ ਹੇਠ, ਕਿਉਂਕਿ ਪਹਿਲਾਂ ਕਿਲੋਆਂ ਦੇ ਵਿੱਚ ਨਸ਼ਾ ਪੰਜਾਬ ਦੇ ਵਿੱਚ ਆਂਦਾ ਸੀ, ਪਰ ਹੁਣ ਕੁਇੰਟਲਾਂ ਦੇ ਵਿੱਚ ਆਉਂਦਾ। ਉਹਨਾਂ ਨੇ ਇਹ ਇਲਜ਼ਾਮ ਲਗਾਏ ਸਨ ਡਾਕਟਰ ਚੱਬੇਵਾਲ ਹੋਰਾਂ ਨੇ। ਪਰ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਹੁਣ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ, ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਹਾ ਜਾ ਰਿਹਾ। ਪਰ ਹੁਣ ਜੇਕਰ ਦਲ ਬਦਲੀ ਦਾ ਇੰਨਾ ਦੌਰ ਹੈ, ਕਿਉਂਕਿ ਸਿਆਸਤ ਦੇ ਵਿੱਚ ਕੋਈ ਚੀਜ਼ ਸਥਿਰ ਨਹੀਂ ਰਹਿੰਦੀ। ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਯੂ ਟਰਨ ਲਏ ਗਏ ਨੇ, ਜਦੋਂ ਦੀ ਸਰਕਾਰ ਬਣੀ ਹੈ, ਕਿੰਨੇ ਫੈਸਲੇ ਪਹਿਲਾਂ ਲੈ ਕੇ ਵਾਪਸ ਲਏ ਗਏ, ਫਿਰ ਉਹਦੇ ਉੱਤੇ ਦੁਬਾਰਾ ਫਿਰ ਜਿਹੜੀ ਵਿਚਾਰ ਚਰਚਾ ਕਰਨ ਤੋਂ ਬਾਅਦ ਕੋਈ ਹੋਰ ਫੈਸਲਾ ਲਿਆ ਗਿਆ, ਇਹ ਸਭ ਦੇ ਸਾਹਮਣੇ ਹੈ। ਪਰ ਹੁਣ ਜਿਹੜੀ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ, ਹੁਣ ਵੇਖਣਾ ਹੋਵੇ ਕਿ ਪਟਿਆਲਾ ਤੇ ਜਿਹੜੀ ਅੰਮ੍ਰਿਤਸਰ ਸੀਟ ਹੈ ਉਹਦੇ ਉੱਤੇ ਆਮ ਆਦਮੀ ਪਾਰਟੀ ਮੁੜ ਵਿਚਾਰ ਕਰਦੀ ਜਾਂ ਨਹੀਂ ਕਰਦੀ, ਕਿਉਂਕਿ ਕਿਹਾ ਜਾ ਰਿਹਾ ਕਿ ਇੱਕ ਦਿੱਲੀ ਤੋਂ ਟੀਮ ਹੈ ਜਿਹੜੀ ਪੰਜਾਬ ਦੇ ਵਿੱਚ ਆ ਕੇ ਸਰਵੇ ਕਰ ਰਹੀ ਹੈ ਦੋ ਸੀਟਾਂ ਦੇ ਉੱਤੇ, ਜਾਂ ਫਿਰ ਹੋਰ ਵੀ ਜਿਹੜੇ ਪੰਜਾਬ ਸਰਕਾਰ ਦੇ ਤੌਰ ਦੇ ਉੱਤੇ ਵੀ ਕੁਝ ਦੀ ਡਿਊਟੀ ਲਗਾਈ ਗਈ ਹੈ ਇਸ ਦੇ ਸਰਵੇ ਦੇ ਵਿੱਚ। ਕਿ ਹੁਣ ਵੇਖਣਾ ਹੋਵੇ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੋ ਸੀਟਾਂ ਦੇ ਉੱਤੇ ਜਿਹੜੀ ਸੀਟ ਦੇ ਉੱਤੇ ਯੂ ਟਰਨ ਲੈਂਦੀ ਹੈ, ਉਮੀਦਵਾਰਾਂ ਦੇ ਨਾਮ ਵਾਪਸ ਲੈਂਦੀ ਹੈ, ਨਵੇਂ ਉਮੀਦਵਾਰ ਐਲਾਨਦੀ ਹੈ, ਤਾਂ ਉਹ ਉਮੀਦਵਾਰ ਕਿਹੜੇ ਹੋਣਗੇ, ਇਹ ਵੀ ਚਰਚਾ ਦਾ ਵਿਸ਼ਾ। ਕਿਤੇ ਨਾ ਕਿਤੇ ਮੁੜ ਪਟਿਆਲਾ ਦੀ ਸੀਟ ਨੂੰ ਲੈ ਕੇ ਜਿਹੜੀ ਚਰਚਾ ਚੱਲ ਪਈ ਹੈ ਕਿ ਦਲਵੀਰ ਗੋਲਡੀ ਹੋਣਗੇ ਜਾਂ ਫਿਰ ਬਲਤੇਜ ਪੰਨੂ ਹੋਣਗੇ ਜਾਂ ਫਿਰ ਜਿਹੜੇ ਹੋਰ ਅਦਰ ਜਿਹੜੇ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਸਨ, ਜਾਂ ਫਿਰ ਕੋਈ ਹੋਰ ਕਿਤੇ ਜਿਹੜੀ ਦੂਜੀ ਪਾਰਟੀਆਂ ਤੋਂ ਆਏ ਹੋਏ ਕੋਈ ਮੰਤਰੀ ਜਾਂ ਕੋਈ ਵਿਧਾਇਕ, ਉਹ ਤਾਂ ਨਹੀਂ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਟਿਕਟਾਂ ਦਿੱਤੀ ਜਾਣਗੀ, ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਫਿਲਹਾਲ ਜਿਹੜੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਪਟਿਆਲਾ ਲੋਕ ਸਭਾ ਸੀਟ ਨੂੰ ਬਦਲਿਆ ਜਾ ਸਕਦਾ ਹੈ, ਕਿਉਂਕਿ ਜਿਹੜੇ ਉਮੀਦਵਾਰ ਨੇ ਉੱਥੋਂ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਇੱਕ ਵੱਖਰਾ ਮੋੜ ਵੇਖਣ ਨੂੰ ਮਿਲੇਗਾ, ਕਿਉਂਕਿ ਆਮ ਆਦਮੀ ਪਾਰਟੀ ਕਿਸੇ ਵੀ ਤਰਫੋਂ ਇਹ ਹਲਕਾ ਦੀ ਸੀਟ ਹੈ ਜਿਹੜੀ ਲੋਕ ਸਭਾ ਸੀਟ ਦਾ ਜਿਹੜਾ ਪਟਿਆਲਾ ਹਲਕਾ, ਇਹ ਖੋਹਣਾ ਨਹੀਂ ਚਾਹੂਗੀ, ਕਿਉਂਕਿ ਇਸ ਸੀਟ ਦੇ ਉੱਤੇ ਜੇ ਵਿਧਾਨ ਸਭਾ ਦੀ ਗੱਲ ਕਰ ਲਈਏ ਤਾਂ 9 ਹਲਕੇ ਆਉਂਦੇ ਨੇ: ਸਨੌਰ, ਘਨੌਰ, ਰਾਜਪੁਰਾ, ਡੇਰਾਬੱਸੀ, ਪਟਿਆਲਾ, ਪਟਿਆਲਾ ਦਿਹਾਤੀ ਆ ਗਿਆ ਤੇ ਸ਼ੁਤਰਾਣਾ, ਨਾਭਾ, ਸਮਾਣਾ। ਇਹ 9 ਹਲਕੇ ਆਉਂਦੇ ਨੇ ਇਸ ਸੀਟ ਦੇ ਉੱਤੇ। ਇਹਨਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ 2022 ਦੀਆਂ ਚੋਣਾਂ ਦੇ ਵਿੱਚ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ। ਕਿਤੇ ਨਾ ਕਿਤੇ ਜਿਹੜਾ ਕੈਪਟਨ ਦਾ ਗੜ੍ਹ ਮੰਨਿਆ ਜਾਂਦਾ ਸੀ ਪਟਿਆਲਾ, ਉਸ ਨੂੰ ਉਹਦੇ ਉੱਤੇ ਉਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਸਾਖ ਲਾਈ ਸੀ, ਕਿਉਂਕਿ ਸਿਆਸੀ ਤੌਰ ਦੇ ਉੱਤੇ ਉਹਨਾਂ ਨੇ ਕੈਪਟਨ ਨੂੰ ਕਮਜ਼ੋਰ ਕੀਤਾ, ਕਾਂਗਰਸ ਨੂੰ ਕਮਜ਼ੋਰ ਕੀਤਾ। ਹੁਣ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੀ ਇਹ ਨਹੀਂ ਚਾਹੇਗੀ ਕਿ ਜੇਕਰ ਬਗਾਵਤ ਆਮ ਆਦਮੀ ਪਾਰਟੀ ਦੇ ਵਿੱਚ ਪਟਿਆਲਾ ਲੋਕ ਸਭਾ ਸੀਟ ਤੋਂ ਹੁੰਦੀ ਹੈ, ਕਿਤੇ ਨਾ ਕਿਤੇ ਇਸ ਹਲਕੇ ਦੇ, ਜੇ ਲੋਕ ਸਭਾ ਦੀ ਹਲਕੇ ਦੀ ਗੱਲ ਕਰੀਏ ਪਟਿਆਲੇ ਦੀ, ਇਹਦੇ ਉੱਤੇ ਅਸੀਂ ਮੁੜ ਵਿਚਾਰ ਚਰਚਾ ਕਰ ਸਕਦੇ ਹਾਂ ਕਿ ਯੂ ਟਰਨ ਲੈ ਕੇ ਹੁਣ ਮਾਨ ਸਰਕਾਰ ਇਹਨਾਂ ਦੇ ਉਮੀਦਵਾਰ ਬਦਲੇਗੀ ਜਾਂ ਫਿਰ ਨਹੀਂ ਬਦਲੇਗੀ, ਕਿਉਂਕਿ ਹੁਣ ਜਿਹੜੀ ਪਟਿਆਲਾ ਦੀ ਸੀਟ ਹੈ ਜਾਂ ਫਿਰ ਅੰਮ੍ਰਿਤਸਰ ਦੀ ਸੀਟ ਹੈ, ਅੰਮ੍ਰਿਤਸਰ ਦੀ ਸੀਟ ਦੇ ਉੱਤੇ ਲਗਾਤਾਰ ਪਿਛਲੇ ਦਿਨਾਂ ਤੋਂ ਬੀਜੇਪੀ ਦਾ ਵੀ ਕਬਜ਼ਾ ਰਿਹਾ, ਕਾਂਗਰਸ ਦਾ ਵੀ ਕਬਜ਼ਾ ਰਿਹਾ, ਪਰ ਹੁਣ ਉੱਥੋਂ ਕੀ ਸਥਿਤੀ ਆਉਂਦੀ ਹੈ, ਇਹ ਵੀ ਸੰਭਾਵਨਾ ਜਤਾਈਆਂ ਜਾ ਰਹੀਆਂ ਹਨ। ਪਰ ਫਿਲਹਾਲ ਪਟਿਆਲਾ ਦੀ ਸੀਟ ਦੇ ਉੱਤੇ ਵੱਡੀ ਚਰਚਾ ਦਾ ਜਿਹੜਾ ਵਿਸ਼ਾ ਬਣਿਆ ਹੋਇਆ, ਵੱਡਾ ਫੇਰਬਦਲ ਸਿਆਸਤ ਦੇ ਵਿੱਚ ਵੀ ਹੋ ਸਕਦਾ ਹੈ, ਯੂ ਟਰਨ ਹੋ ਸਕਦਾ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਲਈ ਇਹ ਵੱਡੀ ਖਬਰ ਹੈ। ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕਿ ਹਾਈ ਕਮਾਂਡ ਇਸ ਸੀਟ ਨੂੰ ਕਿਸੇ ਵੀ ਜੇਕਰ ਕੋਈ ਬਗਾਵਤ ਕਰਦਾ, ਉਹ ਵੀ ਲੈ ਕੇ ਚੱਲੂਗੀ ਸਰਕਾਰ, ਸਰਕਾਰ ਵੀ ਹੈ ਆਮ ਆਦਮੀ ਪਾਰਟੀ ਦੀ। ਹੁਣ ਕੀ ਕੁਝ ਸਮੀਕਰਨ ਆਉਣਗੇ, ਇਹ ਵੀ ਹੁਣ ਚਰਚਾ ਦਾ ਵਿਸ਼ਾ ਰਹੂਗਾ। ਪਰ ਫਿਲਹਾਲ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੀ ਪਟਿਆਲਾ ਸੀਟ ਤੋਂ ਜਾਂ ਫਿਰ ਅੰਮ੍ਰਿਤਸਰ ਸੀਟ ਦੇ ਉੱਤੇ ਵੱਡੇ ਸਿਆਸੀ ਸਮੀਕਰਨ ਬਦਲਦੇ ਦਿਖਾਈ ਦੇ ਰਹੇ ਨੇ। ਹੁਣ ਵੇਖਣਾ ਇਹੀ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕੀ ਇਹ ਚਰਚਾਵਾਂ ਨੇ ਜਾਂ ਫਿਰ ਅਫਵਾਹਾਂ ਨੇ। ਪਰ ਜਿਹੜੇ ਸਾਡੇ ਸੋਰਸਾਂ ਦੇ ਵੱਲੋਂ ਗੱਲ ਦੱਸੀ ਗਈ ਹੈ, ਇਹ ਪੁਖਤਾ ਹੈ ਉਹ, ਕਿਉਂਕਿ ਉਹਨਾਂ ਦੇ ਵੱਲੋਂ ਪੱਕੀ ਗੱਲ ਕਹੀ ਗਈ ਹੈ ਕਿਤੇ ਨਾ ਕਿਤੇ ਪਾਰਟੀ ਬਦਲ ਸਕਦੀ ਹੈ। ਇਹਦੇ ਉੱਤੇ ਹੁਣ ਚਰਚਾਵਾਂ ਸ਼ੁਰੂ ਹੋ ਗਈਆਂ ਨੇ, ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਪਾਰਟੀ ਦੇ ਵੱਲੋਂ, ਕਿਉਂਕਿ ਕਿਤੇ akali dal ਦੇ ਵਿੱਚ ਨਾ ਚਲੇ ਜਾਣ ਜਾਂ ਦੂਜੀ ਪਾਰਟੀ ਦੇ ਵਿੱਚ ਨਾ ਚਲੇ ਜਾਣ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਲੰਟੀਅਰ ਨੇ, ਪਾਰਟੀ ਇਸ ਵਕਤ ਇਸ ਸਥਿਤੀ ਦੇ ਵਿੱਚ ਨਹੀਂ ਖੋਹਣਾ ਚਾਹਵੇ ਕਿ ਜਿਹੜੇ ਸਾਡੇ ਵਲੰਟੀਅਰ ਨੇ ਉਹਨਾਂ ਨੂੰ ਜਾਂ ਫਿਰ ਦੂਜੇ ਲਾਲਚ ਦਿੱਤੇ ਜਾਣਗੇ, ਤੁਹਾਨੂੰ ਕੋਈ ਕਿਸੇ ਉਹਦਾ ਪ੍ਰਧਾਨ ਬਣਾ ਦਾਂਗੇ, ਚੇਅਰਮੈਨ ਬਣਾ ਦਾਂਗੇ। ਹੁਣ ਕਿਹੋ ਜਿਹੀ ਸਥਿਤੀ ਆਉਂਦੀ, ਇਹ ਬੇਹੱਦ ਖਾਸ ਹੋਵੇਗੀ। ਪਰ ਹੁਣ ਜਿਹੜੀ ਤੁਹਾਨੂੰ ਖਬਰ ਦਿੱਤੀ ਹੈ ਪਟਿਆਲਾ ਅਪਡੇਟ, ਪਟਿਆਲਾ ਦੀ ਜਿਹੜੀ ਸੀਟ ਦੇ ਉੱਤੇ ਵੱਡਾ ਸਿਆਸੀ ਆਮ ਆਦਮੀ ਪਾਰਟੀ ਦੇ ਵਿੱਚ ਫੇਰ ਬਦਲ ਵੀ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਵਕਤ ਇਸ ਸੀਟ ਨਾਲ ਸੰਬੰਧਿਤ 9 ਵਿਧਾਇਕ ਜਿੱਤੇ ਹੋਏ ਨੇ। ਹੁਣ ਵੇਖਣਾ ਬੇਹੱਦ ਖਾਸ ਰਹੇਗਾ ਕਿ ਪਟਿਆਲਾ ਲੋਕ ਸਭਾ ਸੀਟ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਕੀ ਫੈਸਲਾ ਲੈਂਦੀ ਹੈ ਜਾਂ ਫਿਰ ਜਿਹੜਾ ਪਹਿਲਾਂ ਫੈਸਲਾ ਲਿਆ ਗਿਆ ਸੀ ਉਹ ਜਿਉਂ ਦਾ ਤਿਉਂ ਰਹਿੰਦਾ ਹੈ। ਇਹ ਵੀ ਹਲੇ ਅਟਕਲਾਂ ਨੇ ਕੀ ਕੁਝ ਹੁੰਦਾ ਹੈ। ਪਰ ਜਿਹੜੀ ਹੁਣ ਸੰਭਾਵਨਾ ਬਹੁਤ ਵੱਡੀਆਂ ਨੇ ਕਿ ਆਮ ਆਦਮੀ ਪਾਰਟੀ ਇਹਨਾਂ ਸੀਟਾਂ ਦੇ ਉੱਤੇ, ਜਿਹੜੀ ਸੀਟ ਹੈ ਇਹਨਾਂ ਦੇ ਉੱਤੇ ਉਮੀਦਵਾਰ ਬਦਲ ਸਕਦੀ ਹੈ। ਹੁਣ ਜੇਕਰ ਹੋਰ ਅਪਡੇਟ ਆਉਂਦੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ puadh TV punjab ਦੇ ਨਾਲ। ਤੁਹਾਡਾ ਧੰਨਵਾਦ।